ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਪਿਆਰੀ, ਬਹੁਤ ਪਾਵਰਫੁਲ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ, ਜਿਹਦੇ ਨਾਲ ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਹੁੰਦੀ ਆ, ਬਹੁਤ ਜਲਦੀ ਕਿਰਪਾ ਹੁੰਦੀ ਆ, ਬਹੁਤ ਜ਼ਿਆਦਾ ਕਿਰਪਾ ਹੁੰਦੀ ਆ। ਤਾਂ ਫਿਰ ਇਹ ਜੁਗਤੀ ਕਿਹੜੀ ਆ, ਇਹਦੇ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਹੀ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਲਈ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਕੀ ਹੁੰਦਾ ਕਿ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਤਕਲੀਫ, ਕੋਈ ਮੁਸ਼ਕਲ ਘੜੀ ਆਉਂਦੀ ਆ, ਤਾਂ ਕਈ ਭੈਣ ਭਰਾ ਬਹੁਤ ਛੇਤੀ ਡੋਲ ਜਾਂਦੇ ਆ, ਬਹੁਤ ਛੇਤੀ ਘਬਰਾ ਜਾਂਦੇ ਆ, ਆਪਣੇ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਭਟਕਣਾ ਸ਼ੁਰੂ ਕਰ ਦਿੰਦੇ ਆ ਜਾਂ ਗੁਰੂ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਆ, ਗੁਰੂ ਸਾਹਿਬ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੇਰੇ ਜੀਵਨ ਦੇ ਵਿੱਚ ਇਹ ਦੁੱਖ ਤਕਲੀਫ ਭੇਜ ਦਿੱਤੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੇਰੇ ਜੀਵਨ ਦੇ ਵਿੱਚ ਸੁੱਖ ਲਿਖਿਆ ਹੀ ਨਹੀਂ ਆ। ਕਈ ਤਰ੍ਹਾਂ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਜਾਂ ਆਪਣੀ ਕਿਸਮਤ ਨੂੰ ਕੋਸਦੇ ਆ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਹੀ ਆਪਾਂ ਨੂੰ ਇਹ ਗੱਲ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਸਾਡੇ ਜੀਵਨ ਦੇ ਜੋ ਵੀ ਦੁੱਖ ਸੁੱਖ ਸਾਨੂੰ ਮਿਲ ਰਹੇ ਆ, ਇਹ ਸਾਡੇ ਕਰਮਾਂ ਦਾ ਫਲ ਸਾਨੂੰ ਮਿਲ ਰਿਹਾ ਏ। ਅਸੀਂ ਸਾਰੇ ਹੀ ਆਪਣੇ ਕਰਮਾਂ ਦੇ ਬੱਚੇ ਆ। ਜੋ ਕਰਮ ਅਸੀਂ ਪਿੱਛੇ ਕਮਾਏ, ਉਹੀ ਸਾਡੇ ਮੱਥੇ ਦੇ ਲੇਖ ਬਣ ਗਏ, ਸਾਡੇ ਭਾਗ ਬਣ ਗਏ ਤੇ ਉਹੀ ਹੁਣ ਅੱਗੇ ਸਾਨੂੰ ਮਿਲ ਰਹੇ ਆ। ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਆ। ਜੇ ਜੀਵਨ ਦੇ ਵਿੱਚ ਸੁੱਖ ਆ ਤਾਂ ਪਿੱਛੇ ਚੰਗੇ ਕਰਮ ਕਮਾਏ ਸੀ। ਜੇ ਅੱਜ ਜੀਵਨ ਦੇ ਵਿੱਚ ਕੋਈ ਦੁੱਖ, ਤਕਲੀਫ, ਕੋਈ ਮੁਸ਼ਕਲ ਦੀ ਘੜੀ ਆ ਤਾਂ ਕੋਈ ਨਾ ਕੋਈ ਮਾੜਾ ਕਰਮ ਕਮਾਇਆ ਹੋਵੇਗਾ, ਜਿਹਦਾ ਭੁਗਤਾਨ ਅੱਜ ਅਸੀਂ ਕਰ ਰਹੇ ਹਾਂ। ਸੋ ਇਸ ਕਰਕੇ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਆਪਣੇ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਨਹੀਂ ਭਟਕਣਾ। ਕਈ ਭੈਣ ਭਰਾ ਨਾ ਦੁੱਖ, ਤਕਲੀਫ, ਮੁਸ਼ਕਲ ਦੀ ਘੜੀ ਦੇ ਵਿੱਚ ਕਈ ਤਰ੍ਹਾਂ ਦੇ ਬਾਬਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੰਦੇ ਆ, ਜੋ ਕਿ ਲੋਕਾਂ ਨੂੰ ਲੁੱਟਦੇ ਆ, ਪੁੱਠੇ ਰਾਹੇ ਪਾਉਂਦੇ ਆ, ਤਾਂ ਲੋਕ ਨਾ ਉਹਨਾਂ ਕੋਲ ਜਾਣਾ ਸ਼ੁਰੂ ਕਰ ਦਿੰਦੇ ਆ। ਫਿਰ ਉਹ ਜਿਵੇਂ ਜਿਵੇਂ ਕਹਿੰਦੇ ਆ, ਉਵੇਂ ਉਵੇਂ ਕਰਦੇ ਆ, ਪਰ ਫਾਇਦਾ ਕੁਝ ਵੀ ਨਹੀਂ ਹੁੰਦਾ, ਪੱਲੇ ਕੁਝ ਵੀ ਨਹੀਂ ਪੈਂਦਾ, ਬਲਕਿ ਆਪਣੇ ਪੈਸੇ ਦੀ, ਆਪਣੇ ਸਮੇਂ ਦੀ ਬਰਬਾਦੀ ਹੋਰ ਕਰ ਲੈਂਦੇ ਆ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਇੱਕ ਗੱਲ ਵਾਰ-ਵਾਰ ਸਮਝਾਉਂਦੇ ਆ ਕਿ ਭਾਈ ਸਿੱਖਾ, ਤੇਰੇ ਹੱਥ ਦੀਆਂ ਲਕੀਰਾਂ ਦੇਖ ਕੇ, ਤੇਰੇ ਮੱਥੇ ਦੇ ਲੇਖ ਵੇਖ ਕੇ ਤੇਰੀ ਕਿਸਮਤ ਬਾਰੇ ਕੋਈ ਦੱਸ ਸਕਦਾ ਏ, ਪਰ ਤੇਰੀ ਕਿਸਮਤ ਨੂੰ ਬਦਲਣ ਦੀ ਸਮਰੱਥਾ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਹੱਥ ਵਿੱਚ ਆ, ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਆ। ਤੇ ਫਿਰ ਜਦੋਂ ਸਮਰੱਥਾ ਹੀ ਉਹ ਪਰਮ ਪਿਤਾ ਪਰਮਾਤਮਾ ਦੇ ਹੱਥ ਵਿੱਚ ਆ, ਫਿਰ ਅਸੀਂ ਇੱਧਰ ਉੱਧਰ ਕਿਉਂ ਭਟਕੇ ਫਿਰਦੇ ਆ? ਸਾਨੂੰ ਸ਼ੁਰੂ ਤੋਂ ਇੱਕ ਗੱਲ ਸਮਝਾਈ ਗਈ ਹੈ ਕਿ ਪਰਮ ਪਿਤਾ ਪਰਮਾਤਮਾ ਜੀ ਇੱਕ ਆ, ਬਸ ਉਹਨਾਂ ਦੇ ਨਾਮ ਵੱਖ-ਵੱਖ ਆ। ਕੋਈ ਵਾਹਿਗੁਰੂ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਪਰ ਪਰਮ ਪਿਤਾ ਪਰਮਾਤਮਾ ਜੀ ਇੱਕ ਆ। ਤਾਂ ਫਿਰ ਉਸ ਇੱਕ ਦੇ ਅੱਗੇ ਅਰਦਾਸ ਬੇਨਤੀ ਕਰੀਏ, ਉਸ ਇੱਕ ਨੂੰ ਖੁਸ਼ ਕਰਨ ਦਾ ਯਤਨ ਕਰੀਏ। ਤੇ ਉਹਨੂੰ ਆਪਾਂ ਖੁਸ਼ ਕਿਵੇਂ ਕਰ ਸਕਦੇ ਹਾਂ? ਉਹਦਾ ਨਾਮ ਜਪ ਜਪ ਕੇ, ਉਹਦੇ ਦੱਸੇ ਹੋਏ ਰਾਹ ਦੇ ਉੱਤੇ ਚੱਲ ਕੇ। ਤਾਂ ਫਿਰ ਸੰਗਤ ਜੀ, ਸਾਨੂੰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ ਆ, ਬਸ ਆਪਣੇ ਆਪ ਨੂੰ ਬਦਲਣ ਦੀ ਲੋੜ ਆ। ਜਿੱਦਣ ਆਪਾਂ ਆਪਣੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਾਡੇ ਜੀਵਨ ਦੇ ਵਿੱਚ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤਾਂ ਪਹਿਲਾ ਬਦਲਾਵ ਕੀ ਕਰਨਾ ਹੈ? ਸਾਡੇ ਜੀਵਨ ਦੇ ਵਿੱਚ ਜੋ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਹੈ, ਜੋ ਉਲਾਂਭੇ ਆ, ਜੋ ਅਸੀਂ ਹਰ ਵੇਲੇ ਕਿਸੇ ਨਾ ਕਿਸੇ ਨੂੰ ਦਿੰਦੇ ਰਹਿੰਦੇ ਆ, ਕਦੀ ਆਪਣੇ ਆਸ-ਪਾਸ ਦੇ ਲੋਕਾਂ ਨੂੰ, ਆਪਣੇ ਰਿਸ਼ਤਿਆਂ ਨੂੰ, ਕਿਉਂਕਿ ਸਾਡਾ ਸੁਭਾਅ ਬਣ ਗਿਆ ਹੈ। ਸਾਨੂੰ ਲੱਗਦਾ ਵੀ ਸਾਡੇ ਜੀਵਨ ਦੇ ਵਿੱਚ ਜਿਹੜੇ ਸੁੱਖ ਆ, ਖੁਸ਼ੀਆਂ ਨੇ, ਉਹ ਤਾਂ ਅਸੀਂ ਕਮਾਈਆਂ ਨੇ, ਪਰ ਸਾਡੇ ਜੀਵਨ ਦੇ ਵਿੱਚ ਜੋ ਦੁੱਖ ਤਕਲੀਫਾਂ ਨੇ, ਉਹ ਸਾਨੂੰ ਦੂਜਿਆਂ ਨੇ ਦਿੱਤੀਆਂ ਜਾਂ ਰੱਬ ਨੇ ਦਿੱਤੀਆਂ। ਪਹਿਲਾਂ ਤਾਂ ਆਪਣੀ ਇਹ ਆਦਤ ਨੂੰ ਬਦਲਣਾ ਹੈ, ਇਸ ਗੱਲ ਨੂੰ ਸਵੀਕਾਰ ਕਰਨਾ ਹੈ ਕਿ ਮੈਨੂੰ ਜੋ ਮਿਲ ਰਿਹਾ ਹੈ ਮੇਰੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ, ਅਤੇ ਜੋ ਵੀ ਮੈਨੂੰ ਮਿਲ ਰਿਹਾ ਹੈ ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਹਰੇਕ ਚੀਜ਼ ਦੇ ਵਿੱਚੋਂ ਕੁਝ ਨਾ ਕੁਝ ਚੰਗਾ ਲੱਭਣ ਦਾ ਯਤਨ ਕਰੋ। ਜੇ ਸਾਡੇ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਆ, ਕੋਈ ਪਰੇਸ਼ਾਨੀ ਆਈ ਆ, ਇਹਦੇ ਵਿੱਚ ਵੀ ਸਾਡੇ ਲਈ ਕੁਝ ਨਾ ਕੁਝ ਚੰਗਾ ਜ਼ਰੂਰ ਲੁਕਿਆ ਹੋਵੇਗਾ। ਕਈ ਦੁੱਖ ਤਕਲੀਫਾਂ, ਕਈ ਪਰੇਸ਼ਾਨੀਆਂ ਸਾਡੇ ਜੀਵਨ ਦੇ ਵਿੱਚ ਇੱਦਾਂ ਦੀਆਂ ਆਉਂਦੀਆਂ ਨੇ ਜੋ ਸਾਨੂੰ ਬੰਦਾ ਬਣਾ ਜਾਂਦੀਆਂ ਨੇ, ਸਾਡੀਆਂ ਅੱਖਾਂ ਤੇ ਪਏ ਪਰਦੇ ਨੂੰ ਲਾਹ ਜਾਂਦੀਆਂ ਨੇ, ਸਾਨੂੰ ਗੁਰੂ ਦੇ ਨਾਲ ਜੋੜ ਦਿੰਦੀਆਂ ਨੇ, ਸਾਡੇ ਕਈ ਭਰਮ ਭੁਲੇਖੇ ਦੂਰ ਕਰ ਦਿੰਦੀਆਂ ਨੇ। ਸੋ ਜ਼ਿੰਦਗੀ ਦੇ ਵਿੱਚ ਜੇਕਰ ਕੋਈ ਦੁੱਖ ਤਕਲੀਫ ਆਈ ਆ ਨਾ, ਉਹਦੇ ਲਈ ਵੀ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਉਹਦੇ ਵਿੱਚ ਵੀ ਆਪਣੇ ਲਈ ਕੋਈ ਨਾ ਕੋਈ ਭਲਾ ਲੁਕਿਆ ਹੋਵੇਗਾ, ਭਲਾ ਵੇਖੋ। ਸੋ ਮੁੱਕਦੀ ਗੱਲ ਇਹ ਹੈ ਕਿ ਆਪਣੇ ਜੀਵਨ ਦੇ ਵਿੱਚੋਂ ਗਿਲੇ ਸ਼ਿਕਵੇ ਸ਼ਿਕਾਇਤਾਂ ਨੂੰ ਦੂਰ ਕਰਕੇ ਇਹਦੀ ਜਗ੍ਹਾ ਤੇ ਮਾਲਕ ਦਾ ਸ਼ੁਕਰਾਨਾ ਲੈ ਕੇ ਆਉਣਾ ਹੈ।
ਇੱਧਰ ਉੱਧਰ ਭਟਕਣ ਦੀ ਥਾਂ ਤੇ ਆਪਣੇ ਕੀਮਤੀ ਸਮੇਂ ਨੂੰ ਪਰਮਪਿਤਾ ਪਰਮਾਤਮਾ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਨਾ ਹੈ, ਨਾਮ ਜਪਣਾ ਹੈ। ਮਹਾਂਪੁਰਖ ਜੀ ਕਹਿੰਦੇ ਤੁਹਾਡੇ ਜੀਵਨ ਦੇ ਵਿੱਚ ਭਾਵੇਂ ਦੁੱਖ ਆ ਸੁੱਖ ਆ, ਆਪਣੇ ਜੀਵਨ ਦਾ ਇੱਕ ਨਿਯਮ ਬਣਾ ਲਓ ਕਿ ਸਵੇਰੇ ਜਦੋਂ ਉੱਠਦੇ ਹੋ, ਉੱਠਦਿਆਂ ਸਾਰ ਪਹਿਲਾਂ ਪਰਮਪਿਤਾ ਪਰਮਾਤਮਾ ਦਾ ਨਾਮ ਜਪੋ। ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਕਿਸੇ ਵੀ ਨਾਮ ਦੇ ਨਾਲ ਉਹ ਮਾਲਕ ਨੂੰ ਯਾਦ ਕਰਦੇ ਹੋ, ਉਹ ਨਾਮ ਜਪੋ। ਜੇ ਸਿੱਖ ਧਰਮ ਦੇ ਵਿੱਚ ਹੋ ਤਾਂ ਫਿਰ ਗੁਰਮੰਤਰ ਜਪੋ, ਭਾਵ ਕਿ ਵਾਹਿਗੁਰੂ ਸ਼ਬਦ। ਭਾਵੇਂ ਤੁਸੀਂ ਪੰਜ ਵਾਰ ਕਹਿ ਲਓ, ਪੰਜਾਹ ਵਾਰ ਕਹਿ ਲਓ, ਬਸ ਵਾਹਿਗੁਰੂ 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 ਜਪਦੇ ਰਹੋ। ਫਿਰ ਉਸ ਤੋਂ ਬਾਅਦ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਪਹਿਲਾਂ ਸ਼ੁਕਰਾਨਾ ਕਰੋ ਬੀਤੀ ਰਾਤ ਦਾ ਕਿ ਮਹਾਰਾਜ ਸੱਚਿਆ ਪਾਤਸ਼ਾਹ ਤੁਹਾਡਾ ਸ਼ੁਕਰ ਆ ਕਿ ਤੁਹਾਡੀ ਕਿਰਪਾ ਦੇ ਨਾਲ ਮੇਰੀ ਰਾਤ ਬਹੁਤ ਸੋਹਣੀ ਬਤੀਤ ਹੋਈ ਆ। ਆਪ ਜੀ ਦੀ ਕਿਰਪਾ ਦੇ ਨਾਲ ਮੈਨੂੰ ਬਹੁਤ ਸੋਹਣੀ ਗੂੜ੍ਹੀ ਚੰਗੀ ਨੀਂਦ ਆਈ ਆ। ਆਪ ਜੀ ਦੀ ਕਿਰਪਾ ਦੇ ਨਾਲ ਹੀ ਮੈਨੂੰ ਜਾਗ ਆਈ ਆ। ਆਪ ਜੀ ਦੀ ਕਿਰਪਾ ਦੇ ਨਾਲ ਹੀ ਇੱਕ ਨਵਾਂ ਦਿਨ ਦੇਖਣ ਦਾ ਮੈਨੂੰ ਮੌਕਾ ਮਿਲਿਆ ਹੈ। ਮਹਾਰਾਜ ਸੱਚਿਆ ਪਾਤਸ਼ਾਹ ਹੁਣ ਪੂਰਾ ਦਿਨ ਮੇਰੇ ਅੰਗ ਸੰਗ ਹੋ ਕੇ ਸਹਾਈ ਹੋਣਾ, ਮੇਰੇ ਇਹਨਾਂ ਹੱਥਾਂ ਕੋਲੋਂ ਕਿਸੇ ਦਾ ਕੋਈ ਮਾੜਾ ਕੰਮ ਨਾ ਕਰਾਉਣਾ, ਮੇਰੀ ਰਸਨਾ ਦੇ ਉੱਤੇ ਕੋਈ ਐਸਾ ਸ਼ਬਦ ਨਾ ਆਵੇ ਜਿਹਦੇ ਨਾਲ ਕਿਸੇ ਦਾ ਦਿਲ ਦੁਖੇ, ਮੇਰੇ ਮਨ ਵਿੱਚ ਕਿਸੇ ਦੇ ਪ੍ਰਤੀ ਕੋਈ ਮਾੜੀ ਸੋਚ ਨਾ ਆਵੇ। ਮਹਾਰਾਜ ਸੱਚਿਆ ਪਾਤਸ਼ਾਹ ਮੇਰੇ ਹਰ ਕੰਮ ਦੇ ਵਿੱਚ ਤੁਸੀਂ ਆਪ ਵਰਤਣਾ, ਆਪ ਮੇਰੇ ਤੋਂ ਆਪਣੀ ਮਰਜ਼ੀ ਦੇ ਕੰਮ ਕਰਵਾ ਲੈਣਾ। ਭਾਵ ਕਿ ਬੀਤੀ ਰਾਤ ਦੇ ਲਈ ਵੀ ਮਾਲਕ ਦਾ ਸ਼ੁਕਰਾਨਾ ਕਰੋ, ਨਵੇਂ ਚੜ੍ਹੇ ਦਿਨ ਦੇ ਲਈ ਸ਼ੁਕਰਾਨਾ ਕਰੋ ਅਤੇ ਪੂਰੇ ਦਿਨ ਨੂੰ ਵਧੀਆ ਬਣਾਉਣ ਦੇ ਲਈ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਹਰ ਪਲ ਮੇਰੇ ਨਾਲ ਨਾਲ ਰਹਿਣਾ, ਕਿਉਂਕਿ ਮੈਨੂੰ ਨਹੀਂ ਪਤਾ ਮੇਰੇ ਲਈ ਕੀ ਸਹੀ ਆ ਕੀ ਗਲਤ ਆ, ਤੁਹਾਨੂੰ ਪਤਾ ਹੈ। ਇਸ ਕਰਕੇ ਜੋ ਕਰਾਉਣਾ ਹੈ ਤੁਸੀਂ ਆਪ ਹੀ ਮੇਰੇ ਹੱਥੋਂ ਕਰਵਾਉਣਾ। ਇੱਦਾਂ ਨਾ ਸਵੇਰੇ ਉੱਠ ਕੇ ਮਾਲਕ ਦੇ ਨਾਲ ਗੱਲਾਂ ਕਰਿਆ ਕਰੋ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ। ਫਿਰ ਦੇਖਣਾ ਤੁਸੀਂ ਜਦੋਂ ਜੀਵਨ ਦੇ ਵਿੱਚ ਸ਼ੁਕਰਾਨਾ ਆ ਗਿਆ, ਜੀਵਨ ਖੁਸ਼ੀਆਂ ਦੇ ਨਾਲ ਬਰਕਤਾਂ ਦੇ ਨਾਲ ਭਰਨਾ ਸ਼ੁਰੂ ਹੋ ਜਾਵੇਗਾ। ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀਆਂ ਨੇ। ਜਦੋਂ ਅਸੀਂ ਮਾਲਕ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਸਾਡੇ ਤੇ ਪੂਰੀ ਕੁਦਰਤ ਵੀ ਨਾਰਾਜ਼ ਹੋ ਜਾਂਦੀ ਆ ਕਿ ਇਹ ਬੰਦਾ ਇੰਨਾ ਬੇਸ਼ੁਕਰਾ। ਪਰ ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਸਾਡੇ ਤੇ ਮਿਹਰਬਾਨ ਹੋ ਜਾਂਦੀ ਆ। ਇੰਜ ਲੱਗਦਾ ਵੀ ਜਿਵੇਂ ਸਾਡੇ ਕੰਮ ਆਸਾਨ ਬਣਾਉਣ ਦੇ ਵਿੱਚ ਲੱਗ ਗਈ ਹੋਵੇ। ਸੋ ਮੁੱਕਦੀ ਗੱਲ ਇਹ ਆ ਵੀ ਬਸ ਆਪਣੀ ਆਦਤ ਨੂੰ ਬਦਲੋ। ਜਿੱਥੇ ਤੁਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਹੋ, ਉੱਥੇ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ ਅਤੇ ਸਵੇਰੇ ਸਵੇਰ ਆਪਣੇ ਉੱਠਣ ਦੀ ਆਦਤ ਬਦਲੋ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਜਾਓ, ਸਵੇਰੇ ਤਿੰਨ ਤੋਂ ਲੈ ਕੇ ਪੰਜ ਦੇ ਵਿਚਕਾਰ, ਤੇ ਉੱਠਦਿਆਂ ਸਾਰ ਪੰਜ ਵਾਰ, ਦਸ ਵਾਰ ਬਿਨਾਂ ਇਸ਼ਨਾਨ ਕੀਤਿਆਂ ਉੱਠਦਿਆਂ ਸਾਰ ਜਦੋਂ ਅੱਖ ਖੁੱਲ੍ਹਦੀ ਆ, ਜਾਗ ਆਉਂਦੀ ਆ, ਭਾਵੇਂ ਬਿਸਤਰ ਤੇ ਲੰਮਿਆਂ ਪਿਆ ਪਿਆ ਹੀ ਵਾਹਿਗੁਰੂ ਵਾਹਿਗੁਰੂ ਕਹਿਣਾ ਸ਼ੁਰੂ ਕਰ ਦਿਓ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਫਿਰ ਆਪਣਾ ਪੈਰ ਬਿਸਤਰ ਤੋਂ ਲਾਹਿਆ ਕਰੋ। ਫਿਰ ਇਸ਼ਨਾਨ ਕਰਨ ਤੋਂ ਬਾਅਦ ਜੋ ਤੁਸੀਂ ਭਗਤੀ ਕਰਨੀ ਆ, ਪਾਠ ਪੂਜਾ ਕਰਨੀ ਆ, ਉਹ ਕਰ ਲਓ, ਪਰ ਧਰਤੀ ਤੇ ਪੈਰ ਪਾਉਣ ਤੋਂ ਪਹਿਲਾਂ ਤੁਸੀਂ ਆਪਣੀ ਰਸਨਾ ਤੇ ਉਹ ਪਰਮਾਤਮਾ ਦਾ ਨਾਮ ਲੈ ਆਓ, ਕਿਉਂਕਿ ਸਵੇਰੇ ਸਵੇਰ ਜਦੋਂ ਆਪਾਂ ਉੱਠਦੇ ਹਾਂ, ਇਹ ਵੇਲਾ ਬਹੁਤ ਪਾਵਰਫੁੱਲ ਹੁੰਦਾ ਹੈ ਜੀ, ਅਤੇ ਇਹ ਸਮਾਂ ਸਾਡੇ ਪੂਰੇ ਦਿਨ ਨੂੰ ਤੈਅ ਕਰਦਾ ਹੈ। ਜਿਵੇਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਪੂਰਾ ਦਿਨ ਵੀ ਫਿਰ ਉੱਦਾਂ ਦਾ ਹੀ ਬੀਤੇਗਾ। ਜੇ ਸਵੇਰੇ ਸਵੇਰੇ ਅਸੀਂ ਰੱਬ ਦਾ ਨਾਮ ਲਿਆ, ਰੱਬ ਦਾ ਸ਼ੁਕਰਾਨਾ ਕੀਤਾ, ਦਿਨ ਸੋਹਣਾ ਬੀਤੇਗਾ। ਪਰ ਜੇਕਰ ਜੇ ਅਸੀਂ ਸਵੇਰੇ ਸਵੇਰੇ ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜ ਦਿੰਨੇ ਆ, ਤਾਂ ਸਾਡਾ ਪੂਰਾ ਦਿਨ ਬਹੁਤ ਸੋਹਣਾ ਬੀਤਦਾ ਹੈ। ਪਰ ਜੇਕਰ ਅਸੀਂ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਨਹੀਂ ਜੋੜਿਆ, ਤਾਂ ਇਹ ਮਨ ਨੇ ਕਈ ਹੋਰ ਚੀਜ਼ਾਂ ਦੇ ਨਾਲ ਜੁੜ ਜਾਣਾ ਹੈ। ਇਹ ਮਨ ਦੇ ਉੱਤੇ ਕਈ ਤਰ੍ਹਾਂ ਦੀਆਂ ਗੱਲਾਂ ਨੇ ਪ੍ਰਭਾਵ ਪਾ ਲੈਣਾ ਹੈ। ਕੋਈ ਨਾ ਕੋਈ ਚਿੰਤਾ, ਕੋਈ ਪਰੇਸ਼ਾਨੀ ਵਾਲੀ ਗੱਲ, ਕੋਈ ਗੁੱਸੇ ਵਾਲੀ ਗੱਲ ਚੇਤੇ ਆ ਜਾਣੀ ਆ, ਜਾਂ ਆਪਣੇ ਦਿਨ ਭਰ ਦੇ ਕੰਮ ਚੇਤੇ ਆ ਜਾਣੇ ਆ, ਜਿਨ੍ਹਾਂ ਦੇ ਨਾਲ ਮਨ ਨੂੰ ਕਾਹਲੀ ਪੈਣੀ ਸ਼ੁਰੂ ਹੋ ਜਾਣੀ ਆ। ਤਾਂ ਫਿਰ ਜਿਵੇਂ ਦੀ ਸ਼ੁਰੂਆਤ ਉਵੇਂ ਦਾ ਹੀ ਬਾਕੀ ਦਿਨ ਬੀਤੇਗਾ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੋੜੋ, ਗੁਰੂ ਗੁਰੂ ਕਰਦਿਆਂ ਉੱਠੋ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਉੱਠੋ, ਫਿਰ ਵੇਖਿਓ ਪੂਰਾ ਦਿਨ ਕਿੰਨਾ।